ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਅੱਜ ਸਿਵਲ ਹਸਪਤਾਲ ਲੁਧਿਆਣਾ ਵਿਖੇ ਦੌਰਾ ਕਰ ਉਸਾਰੀ ਅਧੀਨ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿਆ ਅਤੇ ਮਰੀਜ਼ਾਂ ਦੇ ਇਲਾਜ 'ਚ ਬਿਹਤਰੀ ਲਈ ਹਸਪਤਾਲ ਦੇ ਡਾਕਟਰ ਸਾਹਿਬਾਨਾਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ, ਡਿਪਟੀ ਕਮਿਸ਼ਨਰ ਅਤੇ ਏਡੀਸੀ ਵੀ ਖਾਸ ਤੌਰ ਤੇ ਮੌਜੂਦ ਸਨ। ਇਸ ਮੌਕੇ ਤੇ ਸਿਵਲ ਸਰਜਨ ਲੁਧਿਆਣਾ ਡਾਕਟਰ ਪ੍ਰਦੀਪ ਕੁਮਾਰ ਅਤੇ ਐਸਐਮਓ ਡਾਕਟਰ ਹਰਪ੍ਰੀਤ ਸਿੰਘ ਨੇ ਐਮਪੀ ਅਰੋੜਾ ਨਾਲ ਹਸਪਤਾਲ ਦੇ ਕੰਮਕਾਜ ਬਾਰੇ ਜਾਣਕਾਰੀ ਸਾਂਝੀ ਕੀਤੀ। SMZ News ਦੇ ਲਈ ਲੁਧਿਆਣਾ ਤੋਂ।
ਜੀ, ਅਸੀਂ ਹਸਪੀਟਲ ਵਿਜ਼ਿਟ ਕੀਤੀ, ਐਮਐਲਏ ਸਾਹਿਬ ਵੀ ਆਏ, ਡੀਸੀ ਮੈਡਮ ਵੀ ਆਏ ਸੀ, ਏਡੀਸੀ ਸਾਹਿਬ ਵੀ ਆਏ ਹੋਏ ਤੇ ਕਾਫੀ ਕੰਮ ਅੱਗੇ ਨਾਲੋਂ ਬੈਟਰ ਹੋ ਗਿਆ ਜੀ। ਜਿਹੜੀ ਕਿ ਇਹਦੀ ਤੁਸੀਂ ਵੀ ਦੇਖਿਆ ਹੋਣਾ ਕਿ ਪੇਂਟਿੰਗ ਬੜੀ ਹੋ ਗਈ, ਦੀਵਾਰਾਂ ਤੇ ਟਾਈਲਾਂ ਲੱਗ ਰਹੀਆਂ, ਬਾਥਰੂਮ ਸਾਰੇ ਨਵੇਂ ਹੋ ਰਹੇ ਆ, ਸੀਵਰੇਜ ਲੇ ਹੋ ਚੁੱਕਾ ਹੈ ਜਿਹੜਾ ਹੋਣਾ ਸੀ। ਇਹ ਰੋਡੈਂਟ ਕੰਟਰੋਲ ਪੂਰਾ ਕੰਟਰੋਲ 'ਚ ਹੈ, ਜਿਹੜੇ ਚੂਹਿਆਂ ਦੀ ਪ੍ਰੋਬਲਮ ਸੀ ਇੱਥੇ। ਤੇ ਮਤਲਬ ਕਿ ਹੁਣ ਇਕਵਿਪਮੈਂਟ ਅੱਜ ਨਵੇਂ ਸਿਵਲ ਸਰਜਨ ਸਾਹਿਬ ਆਏ, ਐਸਐਮਓ ਸਾਹਿਬ ਆਏ, ਇਕਵਿਪਮੈਂਟ ਦੀ ਲਿਸਟ ਫਾਈਨਲ ਕਰ ਰਹੇ ਆ। ਜੋ ਇਕਵਿਪਮੈਂਟ ਸਿਵਲ ਹਸਪੀਟਲ ਨੂੰ ਚਾਹੀਦਾ ਉਹ ਵੀ ਹੋ ਜਾਏਗਾ। ਪੀਡਬਲਿਊਡੀ ਵਾਲੇ ਆਏ ਹੋਏ, ਜਿਹੜੀਆਂ ਸੜਕਾਂ ਨਵੀਆਂ ਤੇ ਪੇਵਰ ਬੰਨਾ, ਉਹਦਾ ਵੀ ਟੈਂਡਰ ਅਗਲੇ ਹਫਤੇ ਨਿਕਲ ਜਾਏਗਾ। ਸੋ ਅਸੀਂ ਪੂਰੇ ਜ਼ੋਰਾਂ ਨਾਲ ਲੱਗੇ ਆ ਕਿ ਇੱਥੇ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਇਹੋ ਜਿਹਾ ਇਹ ਹਸਪੀਟਲ ਲੱਗੇ ਵੀ ਪ੍ਰਾਈਵੇਟ ਹਸਪੀਟਲ ਵਰਗਾ ਹੋਵੇ।
ਲੱਗਦਾ ਕੋਈ ਲੱਗੀਆਂ ਕੋਈ ਚੀਜ਼ਾਂ ਦੇਖਣ ਨੂੰ ਮਿਲੀਆਂ ਵੀ ਤੁਹਾਡੇ ਆਉਣ ਨਾਲ ਕੀ ਫਰਕ ਪਿਆ?
ਨਹੀਂ, ਮੇਰੇ ਆਉਣ ਨਾਲ ਥੋੜੀ ਨਾ ਫਰਕ ਪੈਣਾ, ਮੈਂ ਤਾਂ ਪਿੱਛੇ ਬੈਠਾ, ਮਤਲਬ ਅਸੀਂ ਤਾਂ ਕਰੀ ਜਾ ਰਹੇ ਹੈਗੇ ਆ, ਬਟ ਬੜਾ ਚੰਗਾ ਲੱਗ ਰਿਹਾ ਅੱਗੇ ਨਾਲੋਂ, ਬਹੁਤ ਵਧੀਆ ਔਰ ਹੋਰ ਚੰਗਾ ਹੋਏਗਾ।
ਹੋਰ ਵਧੀਆ ਕੀਤਾ ਜਾਊਗਾ।
ਬਸ ਦੇਖਣ ਨੂੰ ਚੰਗਾ ਲੱਗੇਗਾ, ਸਟਾਫ ਵੀ ਨਵਾਂ ਰੱਖ ਰਹੇ ਆ, ਇਕਵਿਪਮੈਂਟ ਨਵਾਂ ਆ ਰਿਹਾ, ਦਵਾਈਆਂ ਆਲਰੇਡੀ ਬੜੀਆਂ ਹੈਗੀਆਂ ਅਵੇਲੇਬਲ। ਮਤਲਬ ਕਿ ਐਸ ਐਮ ਐਸ ਐਮ ਓ ਸਾਹਿਬ ਨੇ ਅਸ਼ੋਰ ਕੀਤਾ ਹੈਗਾ ਕਿ ਜੋ ਵੀ ਮਤਲਬ ਕਿ ਸਾਡੀਆਂ ਸਰਵਿਸਿਜ਼ ਆ ਉਹ ਬੈਟਰ ਹੋਣਗੀਆਂ ਪੇਸ਼ੈਂਟਾਂ ਲਈ। ਇਹ ਸਾਰਾ ਕੁਝ ਕਰਤਾ ਪੇਸ਼ੈਂਟਾਂ ਲਈ ਰਹੇ ਆ ਨਾ।
ਬਿਲਕੁਲ ਸਰ, ਨਾਲ ਇੱਕ ਹੋਰ ਸਵਾਲ ਹੈ ਕਿ ਇੱਥੇ ਜਿਹੜੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਪਾਣੀ ਦੀ ਦਿੱਕਤ ਆਉਂਦੀ ਪੀਣ ਵਾਸਤੇ, ਵੀਹ ਰੁਪਏ ਦਾ ਬੋਤਲ ਖਰੀਦਣਾ ਪੈਂਦਾ। ਹਾਲਾਂਕਿ ਜ਼ਿਆਦਾਤਰ ਗਰੀਬ ਘਰ ਦੇ ਲੋਕ ਇੱਥੇ, ਮਿਡਲ ਕਲਾਸ ਦੇ ਲੋਕ ਆਉਂਦੇ ਇਲਾਜ ਕਰਾਉਣ ਵਾਸਤੇ, ਪਾਣੀ ਦੀ ਇੱਥੇ ਬਹੁਤ ਜ਼ਿਆਦਾ ਕਿੱਲਤ ਹੈ ਸਰ।
ਸਰ, ਆਰਓ ਸਿਸਟਮ ਲਾਏ, ਆਰਓ ਸਿਸਟਮ ਵੀ ਡੋਨੇਟ ਵੀ ਕਰਵਾਇਆ, ਡੋਨੇਟ
ਸਰ, ਲੱਗੇ ਹੋਏ ਆ ਆਰਓ ਵਾਟਰ ਲੱਗੇ, ਤਿੰਨ ਤਿੰਨ ਵਾਟਰ ਕੂਲਰ ਜਿਹੜੇ ਹੈਗੇ ਹੋਰ ਨਵੇਂ, ਬੰਦਾ ਇੱਕ ਸਾਡੇ ਕੋਲ ਆ ਗਿਆ, ਦੋ ਮੈਂ ਹੋਰ ਕਹੇ ਹੋਏ ਬੰਦੇ, ਉਹ ਵੀ ਡੋਨੇਟ ਕਰਵਾ ਰਹੇ ਆ ਮਤਲਬ
ਡੋਨੇਟ ਕਰਵਾ ਰਹੇ ਹਾਂ, ਡੋਨੇਟ
ਮੈਂ ਜੀ ਮੈਨੂੰ ਪਾਣੀ ਦਾ ਪਤਾ ਨਹੀਂ ਸੀਗਾ, ਇਹਨਾਂ ਨੇ ਕੀਤਾ।
ਸਰ।
ਮੈਂ ਹੁਣੇ ਅਨਾਉਂਸ ਕਰਕੇ ਜਾ ਰਿਹਾ ਕਿ ਪੰਜ ਵਾਟਰ ਕੂਲਰ ਅੱਜ ਨਹੀਂ ਤਾਂ ਕੱਲ ਸਵੇਰ ਤੱਕ ਆ ਜਾਣਗੇ, ਇਹ ਮੇਰੇ ਵੱਲੋਂ ਆ ਜਾਣ। ਹਾਂਜੀ, ਹਾਂ, ਇਹ ਕਰਵਾਓ ਜੀ ਉਹਨਾਂ ਨੂੰ
ਠੀਕ ਹੈ ਸਰ, thank you, thank
ਸਰ ਮੈਂ ਸਰ ਮੈਂ ਕੱਲ੍ਹ ਹੀ ਉਹਨਾਂ ਨੂੰ ਕਹਿਤਾ ਸੀ ਸਿਸਟਰ ਨੂੰ, ਮੈਂ ਕਿਹਾ ਸਾਈਡ ਮਾਰਕੀਟ ਕਰ ਲਓ ਕਿ ਆਪਾਂ ਨੇ ਕਿੱਥੇ ਕਿੱਥੇ
ਕਹੋ ਮੈਂ ਅੱਜ ਹੀ।
ਹਾਂ ਵੀ ਕਿੱਥੇ ਲਾਉਣੇ ਆ।
ਲਗਵਾਉਣੇ ਆ।
ਤੁਹਾਡੇ
ਕਿੱਥੇ ਲਾਣੇ ਆ?
ਤੇ
ਕੋਲ ਪੰਜ ਆ ਜਾਣਗੇ, ਜਿੱਥੇ ਲਾਣੇ ਲਾ ਦਿਓ।
ਠੀਕ ਹੈ।
ਮੈਂ ਸਰ ਕੱਲ੍ਹ ਹੀ ਕਹਿ ਦਿੱਤਾ ਸੀ ਉਹਨਾਂ ਨੂੰ ਅੰਦਰ।
ਹਮ ਨਹੀਂ, ਉਹ ਕਹਿੰਦੇ ਜਿੱਥੇ ਲਾਣੇ ਲਾ ਲਓ।
ਹਾਂਜੀ
ਇਹਨਾਂ ਵੱਲੋਂ ਵੀ ਪੰਜ ਆ
ਠੀਕ ਹੈ,
ਠੀਕ ਹੈ,
ਜਾਣਗੇ।
ਠੀਕ ਹੈ ਸਰ, ਠੀਕ ਹੈ,
ਹਾਂਜੀ।
ਤੁਹਾਡੇ ਕੋਲ ਪੰਜ ਵਾਟਰ ਕੂਲਰ ਆ ਜਾਣਗੇ, ਜਗ੍ਹਾ ਜਗ੍ਹਾ ਲੱਗਣ।
ਠੀਕ ਹੈ।
ਹਾਂ ਐਮਐਲਏ ਸਾਹਿਬ, ਤੁਸੀਂ ਵੀ ਇੱਥੇ ਪਹੁੰਚੇ ਹੋ ਮੌਕੇ ਤੇ, ਤੁਹਾਡਾ ਹਲਕਾ ਪੈਂਦਾ ਸਿਵਲ ਹਸਪੀਟਲ ਦੇ ਵਿੱਚ, ਕਿੱਦਾਂ ਦਾ?
ਮੈਨੂੰ ਸਭ ਨਾਲੋਂ ਪਹਿਲਾਂ ਤਾਂ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਕਿ ਰਾਜ ਸਭਾ ਮੈਂਬਰ ਪਹਿਲਾਂ ਵੀ ਚੁਣੇ ਗਏ ਆ, ਅੱਗਿਓਂ ਵੀ ਚੁਣੇ ਜਾਣੇ ਆ। ਸਾਨੂੰ ਲੁਧਿਆਣਾ ਵਾਸੀਆਂ ਨੂੰ ਬਤੌਰ ਐਮਐਲਏ ਮੈਂ ਕਹਿ ਰਿਹਾ, ਇਹ ਮੇਰੇ ਹਲਕੇ ਸਿਵਲ ਹਸਪਤਾਲ ਪੈਂਦਾ, ਇਹ ਇਤਿਹਾਸਕ ਕੰਮ ਆ। ਤੁਸੀਂ ਵੀ ਸਾਰੇ ਸ਼ਹਿਰ ਨੂੰ ਕਵਰ ਕਰਦੇ ਹੋ, ਇਹ ਇਤਿਹਾਸਕ ਕੰਮ ਆ। ਪਹਿਲਾ ਰਾਜ ਸਭਾ ਮੈਂਬਰ ਆ ਸੰਨੀ ਅਰੋੜਾ ਜੀ, ਜਿਨ੍ਹਾਂ ਨੇ ਸਿਵਲ ਹਸਪਤਾਲ ਦੀ ਕਾਇਆ ਕਲਪ ਕੀਤੀ ਆ ਔਰ ਇਹ ਦੱਸਿਆ ਵਾ ਵੀ ਕੰਮ ਕਿਵੇਂ ਹੁੰਦਾ ਜ਼ਮੀਨੀ ਲੈਵਲ ਤੇ। ਜਿਹੜੇ ਮੈਂ ਲੋਕਾਂ ਦੀਆਂ ਕੋਠੀਆਂ 'ਚ ਲੱਗੇ ਪੱਥਰ ਆ, ਉਹ ਅੱਜ ਸਿਵਲ ਹਸਪਤਾਲ 'ਚ ਦੇਖ ਰਿਹਾ। ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ। ਔਰ ਪਹਿਲਾ ਰਾਜ ਸਭਾ ਮੈਂਬਰ ਆ ਜਿਹੜਾ ਲੁਧਿਆਣੇ ਦੇ ਅੰਦਰ ਚਾਹੇ ਐਮਪੀ ਵੀ ਰਹੇ ਆ ਕੋਈ, ਚਾਹੇ ਕੋਈ ਰਾਜ ਸਭਾ ਮੈਂਬਰ ਵੀ ਚੁਣੇ ਗਏ ਆ। ਇਹ ਇਤਿਹਾਸਕ ਕੰਮ ਹੈ ਆਪਣੀ ਜ਼ਿੰਦਗੀ 'ਚ, ਕਿਉਂਕਿ ਅਮੀਰੀ ਦੇ ਤੌਰ ਦੇ ਉੱਤੇ ਤਾਂ ਮੈਂ ਸਾਰੇ ਹੀ ਕੰਮ ਕਰਦੇ ਦੇਖੇ ਆ, ਗਰੀਬੀ ਦੇ ਤੌਰ ਦੇ ਉੱਤੇ ਗਰੀਬ ਦੀ ਸੁਣਾਈ ਕਰਨ ਵਾਲਾ ਪਹਿਲਾ ਰਾਜ ਸਭਾ ਮੈਂਬਰ ਸਾਡੇ ਲੁਧਿਆਣੇ ਦੇ ਸੰਨੀ ਅਰੋੜਾ ਜੀ ਆ। ਔਰ ਮੈਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਨੂੰ ਇਸ ਗੱਲ ਦਾ ਦੱਸਦੇ ਹੋਏ ਮਾਣ ਵੀ ਮਹਿਸੂਸ ਹੁੰਦਾ ਕਿ ਅਗਰ ਸੇਵਾ ਕਰਨੀ ਹੋਵੇ ਤਾਂ ਸੰਨੀ ਅਰੋੜੇ ਤਰ੍ਹਾਂ।
ਅਭਿਸ਼ੇਕ ਜਲੋਟਾ ਦੀ ਰਿਪੋਰਟ।